ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਕੋਠਾ ਗੁਰੂ ਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਤੇ ਨਾਮ ਹੈਗਾ ਬਾਈ ਦਾ ਚਮਕੌਰ ਸਿੰਘ। ਚਮਕੌਰ ਸਿੰਘ ਕੋਲੇ ਮਿੱਤਰੋ ਇੱਕ ਪਹਿਲੇ ਸੂਏ ਸੂਣ ਵਾਲੀ ਇੱਕ ਝੋਟੀ ਵਿਕਾਊ ਆ। ਜੇ ਕੱਦ ਕਾਠ ਦੀ ਆਪਾਂ ਗੱਲ ਕਰੀਏ, ਬਹੁਤ ਹੀ ਸੋਹਣਾ, ਤੇ ਪਿੱਠ ਪੁੜੇ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਚੰਗਾ, ਤੇ ਥਣਾ ਕੰਨਿਓ ਬਿਲਕੁਲ ਸਾਫ਼ ਹੈ। ਚੰਗਾ ਮੋਟਾ ਥਣ ਮਿੱਤਰੋ ਬਣਾਊਗੀ, ਤੇ ਫੇਸ ਕੁਆਲਿਟੀ ਵੀ ਚੰਗੀ ਹੈ ਤੇ ਸਰੀਰ ਦੀ ਬਣਤਰ ਵੀ ਬਹੁਤ ਚੰਗੀ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਇੱਕ ਵਾਰੀ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਇਹਦੀ ਜਾਣਕਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਤੋਰੋ ਜੀ। ਕੱਦ ਕਾਠ, ਸਰੀਰ, ਵਜਨ ਮਿੱਤਰੋ ਫੁੱਲ ਹੈ। ਦੁੱਧ ਵੀ ਮਾਂ ਦਾ ਕਹਿੰਦਾ ਵੀ ਫੁੱਲ ਚੰਗਾ ਰਿਕਾਰਡ ਸੀ, ਤੇ ਗਾਹਾਂ ਵੀ ਟੀਕਾ ਚੰਗਾ ਲੱਗਿਆ ਵਾ। ਚੰਗੀਆਂ ਝੋਟੀਆਂ ਦੇ ਵਿੱਚੋਂ ਮਿੱਤਰੋ ਆਉਂਦੀ ਆ। ਹਜੇ ਸੂਣ ਦੇ ਵਿੱਚ ਕਾਫੀ ਦਿਨ ਲੈਂਦੀ ਆ, ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੋ ਲਗਾਤਾਰ ਫਿਰ ਆਪਾਂ ਕਹਿੰਦੇ ਵੀ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਪਸ਼ੂ ਤੁਹਾਨੂੰ ਚਾਹੀਦਾ ਸਾਡੀ ਵੀਡੀਓ ਦੇਖ ਕੇ ਮਿੱਤਰੋ ਤੁਸੀਂ ਖਰੀਦ ਸਕਦੇ ਹੋ। ਸੋ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਜਿਹੜੀ ਵੀਡੀਓ ਪਾ ਰਹੇ ਹਾਂ ਤਕਰੀਬਨ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਜੀ?
ਹਾਂਜੀ, ਠੀਕ ਠਾਕ।
ਆਪਣਾ ਨਾਮ ਹੈਗਾ ਚਮਕੌਰ ਸਿੰਘ?
ਹਾਂਜੀ।
ਆਪਣਾ ਜਿਹੜਾ ਘਰ ਹੈ ਇਹ ਕਿੱਥੇ ਜੇ ਆ?
ਇਹ ਨਥਾਣਾ ਰੋਡ, ਕੋਠਾ ਗੁਰੂ ਜੀ।
ਆ ਮੇਨ ਜਦੋਂ ਆਪਾਂ ਨਥਾਣੇ ਕੰਨੀਓਂ ਵੜਦੇ ਆ ਪਿੰਡ 'ਚ ਨਾ, ਆਰਾ ਲੱਗਿਆ ਪਿਆ, ਆਰੇ ਕੋਲੇ ਆ।
ਮੇਨ ਆਰੇ ਕੋਲੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਇਹ ਜਿਹੜੀ ਆਪਾਂ ਇਹ ਆਪਾਂ ਝੋਟੀ ਦਿਖਾ ਰਹੇ ਹਾਂ, ਘਰ ਦੀ ਆ?
ਹਾਂਜੀ, ਘਰ ਦੀ।
ਠੀਕ ਆ। ਮਾਂ ਕੋਲ ਹੈਗੀ ਆ?
ਹਾਂਜੀ ਹਾਂਜੀ, ਹੈਗੀ ਹੈ।
ਮਾਂ ਥੱਲੇ ਕਿੰਨਾ ਕੁ ਦੁੱਧ ਸੀ ਜੀ?
ਉਹਦਾ ਤੀਜੇ ਸੂਏ ਅਠਾਰਾਂ ਲੀਟਰ ਹੈ ਜੀ।
ਤੀਜੇ ਸੂਏ ਦਾ।
ਹਾਂਜੀ।
ਚੰਗੀ ਆ ਉਹ?
ਹਾਂਜੀ ਹਾਂਜੀ।
ਤੇ ਇਹ ਕਿਹੜੇ ਟੀਕੇ ਦੀ ਐ ਪਤਾ ਕੁਛ?
ਇਹ ਸਰਕਾਰੀ ਸੀਮਨ ਦੀ ਹੈ ਜੀ।
ਸਰਕਾਰੀ ਦੀ। ਹੁਣ ਗਾਹਾਂ ਲਾਇਆ ਵਾ ਉਹ
ਹਾਂਜੀ।
ਸ਼ੇਰ ਸਾਹ ਦਾ ਹਨਾ?
ਹਾਂਜੀ, ਸ਼ੇਰ ਸਾਹਿਬ।
ਠੀਕ ਹੈ, ਐਚ ਐਸ ਵੀ ਦਾ, ਹਿਸਾਰ ਵਾਲਿਆਂ ਦਾ।
ਹਾਂਜੀ।
ਠੀਕ ਹੈ। ਤੇ ਮੁੱਲ ਕੀ ਕਰਤਾ ਜੀ ਇਹਦਾ?
ਮੁੱਲ ਇੱਕ ਚਾਲੀ ਕਰਦੇ ਆ ਜੀ।
ਇੱਕ ਚਾਲੀ।
ਹਾਂਜੀ।
ਮਾਣ ਤਾਣ ਹੋ ਜੂ?
ਹਾਂਜੀ, ਕਰ ਦਿਆਂਗੇ ਤੁਹਾਡੇ।
ਤੇ ਫੋਨ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਬਾਹਠ ਪੱਚੀ ਤਿੰਨ ਸਤੱਤਰ ਜੀ।
ਅਠਾਨਵੇਂ ਸੱਤ ਬਾਹਠ ਪੱਚੀ ਤਿੰਨ ਸਤੱਤਰ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਬਾਈ ਦੇ ਨਾਲ ਮਿੱਤਰੋ ਕਰ ਸਕਦਾ ਸੰਪਰਕ। ਸੋ ਫੇਰ ਆਪਾਂ ਕਹਿਣਾ ਵੀ ਸਿਹਤ ਪੱਖੋਂ ਬਹੁਤ ਸੋਹਣੀ ਹੈ, ਸਰੀਰ ਦੀ ਬਣਤਰ ਬਹੁਤ ਚੰਗੀ ਹੈ ਤੇ ਥਣ ਲੇਵੇ ਦੀ ਸਾਫ਼ ਹੈ, ਪਿੱਠ ਪੁੜੀਆਂ ਕੰਨੀਓਂ ਬਹੁਤ ਓਕੇ ਹੈ। ਤੇ ਕਿੰਨੇ ਕੁ ਦਾ ਰਹਿੰਦੇ ਜੀ?
ਇਹਦੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਜੀ।
ਅਠਾਰਾਂ ਨੂੰ।
ਹਾਂਜੀ।
ਵੱਧ ਘੱਟ ਪਸ਼ੂ ਕਦੋਂ ਵੀ ਲੈ ਸਕਦਾ ਹਨਾ?
ਹਾਂਜੀ, ਉਹ ਇੱਕ ਦੋ ਦਿਨ ਅੱਗੇ ਪਿੱਛਾ ਹੋ ਸਕਦਾ।
ਹਾਂ, ਠੀਕ ਹੈ। ਸੋ ਜਿਹੜੇ ਵੀ ਭਰਾ ਨੂੰ, ਕਿਸੇ ਵੀ ਭੈਣ ਭਰਾ ਨੂੰ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਜਿਹੜੇ ਭਰਾ ਆਪਣੇ YouTube channel ਤੇ ਆਪਣੀ ਪਹਿਲੀ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ Facebook page ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰੋ। ਜੇਕਰ ਕੋਈ ਭਰਾ ਤੋਂ ਵੀਡੀਓ ਬਣਵਾਉਣਾ ਚਾਹੁੰਦਾ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਧੰਨਵਾਦ।